Waheguru ji ਕਾ Khalsa, waheguru ਜੀ ਕੀ ਫਤਿਹ।
ਕਬੀਰ ਜੀ ਦੇ ਪਾਸ ਇੱਕ ਜੋਗੀ ਆ ਕਰਕੇ ਕਹਿਣ ਲੱਗਾ, ਕਬੀਰ ਜੀ, ਤੁਸੀਂ ਜੋਗੀ ਬਣ ਜਾਓ ਅਤੇ ਅਸੀਂ ਤੁਹਾਨੂੰ ਸਾਰੇ ਆਪਣਾ ਪੂਜਨੀਕ ਬਣਾ ਲਵਾਂਗੇ। ਤਾਂ ਕਬੀਰ ਜੀ ਕਹਿਣ ਲੱਗੇ ਕਿ ਹੇ ਜੋਗੀ, ਅਸੀਂ ਪਹਿਲਾਂ ਹੀ ਜੋਗੀ ਹਾਂ। ਤਾਂ ਜੋਗੀ ਕਹਿਣ ਲੱਗਾ ਕਿ ਕਬੀਰ ਜੀ, ਜੋਗੀ ਤਾਂ ਸੁਆਹ ਦਾ ਗੋਲਾ ਕੋਲ ਰੱਖਦੇ ਤੇ ਪੂਜਾ ਕਰਦੇ ਹਨ। ਇਹ ਸੁਣ ਕੇ ਕਬੀਰ ਜੀ ਨੇ ਸ਼ਬਦ ਉਚਾਰਦਿਆਂ ਕਿਹਾ, ਹੇ ਜੋਗੀ, ਅਸੀਂ ਤਾਂ ਇਹੋ ਜਿਹਾ ਜੋਗ ਕਮਾਉਂਦੇ ਹਾਂ। ਆਸਾ ਬਟੂਆ ਏਕ 72 ਆਧਾਰੀ ਏਕੋ ਜਿਸਹਿ ਦੁਆਰਾ। ਇੱਕ ਪਰਮੇਸ਼ਰ ਦਾ ਨਾਮ ਹੀ ਸਾਡਾ ਬਟੂਆ ਸੁਆਹ ਪਾਉਣ ਵਾਲਾ ਛੋਟਾ ਥੈਲਾ ਸੁਆਹ ਦਾ ਗੋਲਾ ਹੈ, ਜੋ ਮਨ ਸੰਸਾਰ ਦੇ ਝੂਠੇ ਵਿਸ਼ਿਆਂ ਵੱਲੋਂ ਸਮਦਮ ਦੁਆਰਾ ਬਟੂਆ ਵੱਟ ਕੇ ਭਾਵ ਰੋਕ ਕੇ ਏਕ ਕੀਏ ਇਕਾਗਰ ਰੱਖਣ ਰੂਪ ਵਿਭੂਤੀ ਹੈ ਤੇ 72 ਮੁੱਖ ਨਾੜੀਆਂ ਵਾਲੀ 72 ਕੋਠੜੀਆਂ ਵਾਲੀ ਦੇਹੀ ਹੀ ਸਾਡੀ ਆਧਾਰੀ ਝੋਲੀ ਹੈ, ਜਿਸ ਦਾ ਇੱਕ ਮੂੰਹ ਦੁਆਰਾ ਦਰਵਾਜ਼ਾ ਹੈ, ਭਾਵ ਮੂੰਹ ਦੁਆਰਾ ਖਾਈ ਪੀਵੀਦਾ ਹੈ, ਜੋ ਸਾਰੀਆਂ ਨਾੜਾਂ ਵਿੱਚ ਅਸਰ ਪਹੁੰਚਾਉਂਦਾ ਹੈ। ਇੱਕ ਮੁਖ ਹੀ ਪਰਮੇਸ਼ਰ ਦਾ ਭਜਨ ਕਰਨ ਵਾਸਤੇ ਦਰਵਾਜ਼ਾ ਬਣਾਇਆ ਹੋਇਆ। ਨਵੈ ਖੰਡ ਕੀ ਪ੍ਰਿਥਮੀ ਮਾਗੈ ਸੋ ਜੋਗੀ ਜਗ ਸਾਰਾ। ਪਹਿਲਾਂ ਜੋਗਮਤ ਅਨੁਸਾਰ ਦੱਸਦੇ ਹਨ ਕਿ ਹੇ ਜੋਗੀ, ਨੌ ਖੰਡ ਦੀ ਪ੍ਰਿਥਮੀ ਧਰਤੀ ਵਿੱਚ ਭਿੱਖਿਆ ਮੰਗ ਲਿਆਵੇ, ਉਸ ਜੋਗੀ ਨੂੰ ਤੁਸੀਂ ਸੰਸਾਰ ਵਿੱਚ ਸਾਰਾ ਕੀਏ ਸ੍ਰੇਸ਼ਟ ਮੰਨਦੇ ਹੋ। ਪਰ ਹੇ ਜੋਗੀ, ਸਾਡੇ ਮਤ ਵਿੱਚ ਇਹ ਹੈ ਜੋ ਨੌ ਖੰਡਾਂ ਵਾਲੀ ਚਾਰ ਲੱਤਾਂ, ਚਾਰ ਬਾਹਾਂ, ਇੱਕ ਵਿਚਕਾਰਲਾ ਧੜ ਦੇਹੀ ਰੂਪ ਪ੍ਰਿਥਮੀ ਧਰਤੀ ਹੈ, ਇਸ ਵਿੱਚ ਪਰਮੇਸ਼ਰ ਦੇ ਨਾਮ ਦੀ ਭਿੱਖਿਆ ਮੰਗੇ, ਉਹ ਜੱਗ ਸੰਸਾਰ ਵਿੱਚ ਸਾਰਾ ਪੂਰਨ ਜੋਗੀ ਹੈ। ਐਸਾ ਜੋਗੀ ਨੌ ਨਿਧ ਪਾਵੈ। ਇਹੋ ਜਿਹਾ ਜੋਗੀ ਨੌ ਨਿਧੀਆਂ ਨੌ ਗੋਲਕਾਂ ਦੇ ਆਸਰਾ ਰੂਪ ਪਰਮੇਸ਼ਰ ਨੂੰ ਪਾ ਲਵੇਗਾ। ਤਲ ਕਾ ਬ੍ਰਹਮ ਲੇ ਗਗਨ ਚਰਾਵੈ ਰਹਾਉ। ਹੇ ਜੋਗੀ, ਜਿਹੜਾ ਜੋਗਮਤ ਅਨੁਸਾਰ ਇਸ ਪ੍ਰਕਾਰ ਦਾ ਸਾਧਨ ਕਰੇ ਜੋ ਬ੍ਰਹਮ ਦੀ ਪ੍ਰਾਪਤੀ ਲਈ ਤਲ ਥਲੇ ਨੂੰ ਸੁਆਸ ਆਉਣਾ ਹੈ, ਭਾਵ ਅਪਾਨ ਵਾਯੂ ਦਾ ਲੈ ਕਰਕੇ ਗਗਨ ਦਸਵੇਂ ਦਵਾਰ ਵਿੱਚ ਚੜਾਵੇ, ਭਾਵ ਪ੍ਰਾਨ ਤੇ ਅਪਾਨ ਵਾਯੂ ਨੂੰ ਰੋਕਣਾ ਕਰੇ, ਜਿਹੜਾ ਤਲ ਥੱਲੇ ਦਾ ਅਲਪੱਗ ਜੀਵ ਹੈ, ਇਹ ਬ੍ਰਹਮ ਦੀ ਜੋਤ ਹੈ।
ਇਸ ਨੂੰ ਲੈ ਕੇ ਚਿਦਾਕਾਸ਼ ਵਿੱਚ ਚੜ੍ਹਾਵੈ ਚਾੜ੍ਹਨਾ ਕਰੇ, ਭਾਵ ਜੀਵ ਇਸ ਦੀ ਏਕਤਾ ਕਰੇ। ਰਹਾਉ ਵਿਸਰਾਮ ਦੇ ਕੇ ਅੱਗੇ ਫਰਮਾਉਂਦੇ ਆ, ਪ੍ਰਸ਼ਨ ਕਰਦੇ ਹੈ ਕਬੀਰ ਜੀ, ਅਸੀਂ ਸੂਈ ਨਾਲ ਸਿਲਾਈ ਕਰਕੇ ਖਫਣੀ ਗੋਦੜੀ ਪਾਉਂਦੇ ਹਾਂ ਅਤੇ ਤੁਹਾਡੇ ਮਤ ਅਨੁਸਾਰ ਸੂਈ ਅਤੇ ਖਿੰਥਾ ਕਿਹੜੀ ਹੈ? ਉੱਤਰ ਦਿੰਦੇ ਹਨ, ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਤਾਗਾ ਮਥ ਘਾਲੈ। ਨਿਰਗੁਣ ਪਰਮੇਸ਼ਰ ਦੇ ਗਿਆਨ ਦੀ ਖਿੰਥਾ ਖਫਣੀ ਗੋਦੜੀ ਬਣਾਉਣਾ ਕਰੇ, ਸਰਗੁਣ ਸਰੂਪ ਦਾ ਧਿਆਨ ਕਰਨ ਰੂਪ ਸੂਈ ਬਣਾਉਣਾ ਕਰੇ ਤੇ ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਨ ਰੂਪ ਧਾਗਾ ਵੱਟ ਕੇ ਘਾਲੇ ਕਹੀਏ ਪਾਉਣਾ ਕਰੇ। ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ। ਪੰਜਾਂ ਤੱਤਾਂ ਦੀ ਥੱਲੇ ਵਿਛਾਉਣ ਵਾਲੀ ਮਿਰਗਸ਼ਾਲਾ ਬਣਾਉਣਾ ਕਰੇ ਅਤੇ ਸੱਚੇ ਗੁਰ ਦੇ ਉਪਦੇਸ਼ ਦੱਸੇ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਤੇ ਚੱਲਣਾ ਕਰੇ। ਫਿਰ ਪ੍ਰਸ਼ਨ ਸੀ, ਹੈ ਕਬੀਰ ਜੀ, ਤੁਹਾਡੇ ਮਤ ਅਨੁਸਾਰ ਫਹੁੜੀ ਕਿਹੜੀ ਹੈ? ਕਬੀਰ ਸਾਹਿਬ ਗੁਰ ਉੱਤਰ ਰਾਹੀਂ ਦੱਸ ਰਹੇ ਆ, ਦਇਆ ਫਾਹੁਰੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ। ਹੇ ਜੋਗੀ, ਸਾਰਿਆਂ ਦੀ ਕਲਿਆਣ ਵਾਸਤੇ ਤਰਸ ਕਰਨ ਰੂਪ ਫਹੁੜੀ ਬਣਾਉਣਾ ਕਰ। ਕਾਇਆ ਸਰੀਰ ਦੇ ਦੇਹ ਅਧਿਆਸ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਸਾੜਨ ਰੂਪੀ ਧੂਣੀ ਬਣਾਉਣਾ ਕਰ ਅਤੇ ਬ੍ਰਹਮ ਗਿਆਨ ਦੀ ਦ੍ਰਿਸ਼ਟੀ ਨਾਲ ਧੂਈ ਤੇ ਅੱਗ ਜਾਲਣਾ ਕਰੇ। ਫਿਰ ਪ੍ਰਸ਼ਨ, ਹੇ ਕਬੀਰ ਜੀ, ਅਸੀਂ ਜੋਗੀ ਜਨ ਠੰਡ ਤੋਂ ਬਚਣ ਵਾਸਤੇ ਸੇਕਾ ਲਾ ਕੇ ਜਦੋਂ ਗਰਮ ਹੋ ਜਾਂਦੇ ਹਾਂ, ਫਿਰ ਸਮਾਧੀ ਲਾ ਕੇ ਬੈਠ ਜਾਂਦੇ ਹਾਂ ਅਤੇ ਤੁਸੀਂ ਕਿਹੜਾ ਸੇਕਾ ਲਾ ਕੇ ਸਮਾਧੀ ਲਾਉਂਦੇ ਹੋ? ਉੱਤਰ ਦਿੰਦੇ ਹਨ, ਤਿਸ ਕਾ ਭਾਉ ਲਏ ਰਿੱਧ ਅੰਤਰ, ਚਹੁ ਜੁਗ ਤਾੜੀ ਲਾਵੈ। ਹੇ ਜੋਗੀ, ਜਿਹੜਾ ਬ੍ਰਹਮ ਦ੍ਰਿਸ਼ਟੀ ਦਾ ਪ੍ਰਕਾਸ਼ ਹੈ, ਉਸ ਦਾ ਰਿੱਧ ਹਿਰਦੇ ਦੇ ਅੰਦਰ ਸੇਕ ਲੈ ਕੇ, ਹਿਰਦੇ ਦੇ ਅੰਦਰ ਭਾਉ ਪ੍ਰੇਮ ਦਾ ਸੇਕ ਲੈ ਕੇ ਚੌਹਾਂ ਯੁੱਗਾਂ ਵਿੱਚ ਵਿਆਪਕ ਪਰਮੇਸ਼ਰ ਦੇ ਨਾਮ ਵਿੱਚ ਤਾੜੀ ਸਮਾਧੀ ਲਾਉਣਾ ਕਰ। ਸਭ ਜੋਗਤਣ RAM ਨਾਮ ਹੈ, ਜਿਸ ਕਾ ਪਿੰਡ ਪਰਾਨਾ। ਹੇ ਜੋਗੀ, ਸਾਰੇ ਜੋਗਤਣ ਜੋਗ ਅਤਣ, ਜੋਗ ਦਾ ਅਤਣ ਸਿਧਾਂਤ ਉਸ ਰਾਮ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ, ਜਿਸ waheguru ਦਾ ਜੀਵ ਨੂੰ ਪਿੰਡ ਸਥੂਲ ਸਰੀਰ ਤੇ ਪ੍ਰਾਨਾ ਸੂਖਮ ਸਰੀਰ ਦਿੱਤਾ ਹੋਇਆ। ਕਹੋ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨੀਸਾਨਾ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ, ਜੋਗੀ ਜੇਕਰ ਮੇਰਾ ਪਰਮੇਸ਼ਰ ਕਿਰਪਾ ਦਇਆ ਦ੍ਰਿਸ਼ਟੀ ਧਾਰ ਦੇਵੇ ਤਾਂ ਫੇਰ ਉਸ ਪੁਰਖ ਨੂੰ ਨਾਮ ਰੂਪੀ ਸੱਚਾ ਨਿਸ਼ਾਨਾ ਪਰਵਾਨਾ ਬਖਸ਼ ਦਿੰਦਾ ਹੈ। ਅਰਥਾਤ ਜਿਹੜੀ ਅਸੱਤ ਜੜ ਦੁੱਖ ਰੂਪ ਮਾਇਆ ਹੈ, ਇਹ ਮਲੀਨਤਾ ਵਾਲਾ ਨਿਸ਼ਾਨ ਹੈ। ਕਾਰਨ ਸੂਖਮ ਸਥੂਲ ਦੇਹਾਂ ਵੀ ਝੂਠਾ ਨਿਸ਼ਾਨਾ ਹੀ ਹੈ ਅਤੇ ਜੋ ਅਲਖ ਸਰੂਪ ਦਾ ਲਖਣਾ ਬਿਰਤੀ ਦੁਆਰਾ ਨਿਸ਼ਚਾ ਹੋਣਾ ਹੈ, ਇਹ ਪਰਮੇਸ਼ਰ ਦਾ ਸੱਚਾ ਨਿਸ਼ਾਨਾ ਸਮਝਣਾ। ਆਸਾ। ਅੱਗੇ ਸਿਕੰਦਰ ਲੋਧੀ ਦੇ ਕਾਜੀ ਨੇ ਕਬੀਰ ਜੀ ਨੂੰ ਕਿਹਾ ਕਿ ਤੂੰ ਮੁਸਲਮਾਨ ਬਣ ਜਾ, ਤੇਰੀ ਸੁੰਨਤ ਕਰ ਦਈਏ, ਕਿਉਂਕਿ ਤੂੰ ਹਿੰਦੂਆਂ ਵਿੱਚ ਰਲਿਆ ਫਿਰਦਾ ਹੈ। ਹਿੰਦੂ ਕਾਫਰ ਹੋਣ ਕਰਕੇ ਦੋਜ਼ਖ ਨੂੰ ਜਾਂਦੇ ਹਨ। ਇਹ ਗੱਲ ਸੁਣ ਕੇ ਕਬੀਰ ਨੇ ਸ਼ਬਦ ਉਚਾਰਨ ਕੀਤਾ, ਹਿੰਦੂ ਤੁਰਕ ਕਹਾ ਤੇ ਆਏ, ਕਿਨ ਇਹ ਰਾਹ ਚਲਾਈ। ਹੇ ਕਾਜੀ, ਪਹਿਲਾਂ ਤੂੰ ਤਾਂ ਇਹ ਦੱਸ ਕਿ ਹਿੰਦੂ ਤੇ ਤੁਰਕ ਮੁਸਲਮਾਨ ਦੋਵੇਂ ਕਿੱਥੋਂ ਆਏ ਆ ਤੇ ਇਹ ਮੁਸਲਮਾਨਾਂ ਤੇ ਹਿੰਦੂਆਂ ਵਾਲਾ ਰਾਹ ਕਿਸ ਨੇ ਚਲਾਇਆ? ਦਿਲ ਮਹਿ ਸੋਚ ਵਿਚਾਰ ਕਵਾਦੇ, ਭਿਸਤ ਦੋਜਕ ਕਿਨ ਪਾਈ। ਹੇ ਕਾਜੀ, ਪਹਿਲਾਂ ਤੂੰ ਇਸ ਗੱਲ ਨੂੰ ਹਿਰਦੇ ਵਿੱਚ ਸੋਚ ਤੇ ਵਿਚਾਰ ਕਰਕੇ ਕਵਾਦੇ ਹੁੰਦਾ ਉੱਤਰ ਦੇ ਮੈਨੂੰ। ਹੇ ਕਵਾਦੇ, ਖੋਟੇ ਝਗੜੇ ਕਰਨ ਵਾਲੇ ਛੋਟੇ ਧਨੁੱਖ ਦੀ ਨਿਆਈ ਦੁਖੀ ਕਾਜੀ, ਇਹ ਗੱਲਾਂ ਨੂੰ ਹਿਰਦੇ ਵਿੱਚ ਸੋਚ ਤੇ ਵਿਚਾਰ ਕਰਕੇ ਉੱਤਰ ਦੇਣਾ ਕਰ ਕਿ ਦੋਹਾਂ ਵਿੱਚੋਂ ਕਿਸ ਨੇ ਭਿਸ਼ਤ ਬਹਿਸ਼ਤ ਸਵਰਗ ਤੇ ਕਿਸ ਨੇ ਦੋਜ਼ਖ ਨਰਕ ਦੀ ਜਗ੍ਹਾ ਪਾਈ ਆ, ਤੈਨੂੰ ਪਤਾ ਭਲਾ? ਫਿਰ ਉੱਤਰ ਸੀ, ਹੇ ਕਬੀਰ, ਸਾਡੀ ਮੁਸਲਮਾਨਾਂ ਦੀ ਕਤੇਬ ਕਹਿੰਦੀ ਹੈ ਕਿ ਮੁਸਲਮਾਨ ਮਤ ਸਾਰਿਆਂ ਤੋਂ ਚੰਗਾ। ਕਬੀਰ ਸਾਹਿਬ ਫਿਰ ਉੱਤਰ ਦਿੰਦੇ ਆ, ਕਾਜੀ ਤੈ ਕਵਨ ਕਤੇਬ ਬਖਾਨੀ। ਹੇ ਕਾਜੀ, ਤੂੰ ਵਿਤਕਰੇ ਸਿਖਾਉਣ ਵਾਲੀ ਕਵਨ ਕਿਹੜੀ ਕਤੇਬ ਕਿਤਾਬ ਬਾਰੇ ਕਥਨ ਕਰਦਾ ਹੈ? ਫਿਰ ਦੱਸਦੇ ਅੱਗੇ, ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਨ ਜਾਣੀ ਰਹਾਉ। ਇਹੋ ਜਿਹੇ ਤੇਰੇ ਵਰਗੇ ਕਿਤਾਬਾਂ ਪੜਤ ਹੁੰਦਾ ਪੜਨ ਤੇ ਗੁਣਤ ਵਿਚਾਰਨ ਭਾਵ ਵਿਚਾਰ ਕੇ ਅਰਥ ਕਰਨ ਵਾਲੇ ਸਾਰੇ ਸ਼ਰ੍ਹਾ ਦੀ ਈਰਖਾ ਨੇ ਮਾਰ ਲਏ। ਇੱਥੇ ਐਵੇਂ ਹੀ ਸ਼ਰ੍ਹਾ ਦੀਆਂ ਕਿਤਾਬਾਂ ਤੇ ਤੁਅੱਸਬ ਕਰਦੇ ਹੋਏ ਸਾਰੇ ਮਾਰੇ ਗਏ। ਕਿਸੇ ਨੇ ਵੀ ਪਰਲੋਕ ਦੀ ਖਬਰ ਜਾਣਕਾਰੀ ਸਾਰ ਜਾਣੀ ਕਿ ਕੀ ਹੁੰਦਾ ਨਹੀਂ ਜਾਣੀ। ਕਿਸੇ ਨੇ ਵੀ ਖੁਦਾ ਦੇ ਘਰ ਦੀ ਖਬਰ ਨਹੀਂ ਜਾਣੀ। ਰਹਾਉ। ਫਿਰ ਪ੍ਰਸ਼ਨ ਸੀ ਕਬੀਰ ਜੀ ਨੂੰ ਕਾਜੀ ਕਹਿਣ ਲੱਗਾ ਕਿ ਤੈਨੂੰ ਸੁੰਨਤ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਪੈਗੰਬਰ ਇਬਰਾਹੀਮ ਨੇ ਵੀ ਸੁੰਨਤ ਕੀਤੀ ਸੀ। ਰਹਾਉ ਬਿਸਰਾਮ ਦੇ ਕੇ ਕਬੀਰ ਸਾਹਿਬ ਉੱਤਰ ਦਿੰਦੇ ਆ, ਸਖਤ ਸਨੇਹ ਕਰ ਸੁੰਨਤ ਕਰੀਐ ਮੈਂ ਨ ਬਦੌਗਾ ਭਾਈ। ਹੇ ਕਾਜੀ, ਇਬਰਾਹੀਮ ਪੈਗੰਬਰ ਨੇ ਸਖਤ ਹੁੰਦਾ ਇਸਤਰੀ ਦੇ ਮੋਹ ਕਰਕੇ ਸੁੰਨਤ ਕੀਤੀ ਸੀ। ਇਸ ਕਰਕੇ ਹੇ ਭਾਈ, ਇਹ ਮੈਂ ਰੱਬ ਵੱਲੋਂ ਸੁੰਨਤ ਕਰਨੀ ਨਹੀਂ ਮੰਨਾਂਗਾ। ਜਿਵੇਂ ਦੱਸਦੇ ਇਬਰਾਹੀਮ ਪੈਗੰਬਰ ਦੀ ਪਹਿਲੀ ਪਤਨੀ ਦਾ ਨਾਮ ਸਾਰਾਹ ਸੀ। ਇਸ ਦੇ ਔਲਾਦ ਨਹੀਂ ਸੀ। ਇਸ ਨੇ ਇਬਰਾਹੀਮ ਪੈਗੰਬਰ ਪਾਸੋਂ ਪ੍ਰਣ ਕਰਵਾਇਆ ਹੋਇਆ ਸੀ ਕਿ ਮੈਂ ਕਿਸੇ ਦੂਸਰੀ ਔਰਤ ਨਾਲ ਸਰੀਰਕ ਸੰਬੰਧ ਨਹੀਂ ਕਰਾਂਗਾ, ਜੇ ਕਰਾਂਗਾ ਤਾਂ ਤੂੰ ਮੇਰਾ ਸਿਰ ਵੱਢ ਦੇਵੀਂ। ਇੱਕ ਦਿਨ ਦੀ ਗੱਲ ਆ, ਇਬਰਾਹੀਮ ਦਾ ਕਿਸੇ ਹਾਜਰਾ ਨਾਮੇ ਗੋਲੀ ਨਾਲ ਪ੍ਰੇਮ ਹੋ ਗਿਆ, ਜਿਸ ਤੋਂ ਇਸਮਾਇਲ ਨਾਮੀ ਬੱਚਾ ਜੰਮਿਆ। ਦੂਸਰੀ ਔਰਤ ਨਾਲ ਸੰਬੰਧ ਕਰਨ ਕਰਕੇ ਪਹਿਲੀ ਔਰਤ ਸਾਰਾਹ ਨੇ ਕਿਹਾ ਕਿ ਹੁਣ ਤੂੰ ਆਪਣਾ ਪ੍ਰਣ ਪੂਰਾ ਕਰ। ਤਾਂ ਇਬਰਾਹੀਮ ਨੇ ਕਿਹਾ, ਮੈਂ ਤੇਰਾ ਗੁਨਾਹਗਾਰ ਹਾਂ, ਤੂੰ ਜੋ ਮਰਜ਼ੀ ਮੈਨੂੰ ਬਣਦੀ ਸਜ਼ਾ ਦੇ। ਸਾਰਾਹ ਨੇ ਆਪਣੇ ਪਤੀ ਦੇ ਪ੍ਰੇਮ ਵਿੱਚ ਆ ਕੇ ਵੱਡੀ ਸਜ਼ਾ ਨੂੰ ਛੋਟੀ ਕਰ ਦਿੱਤਾ, ਜੋ ਇਬਰਾਹੀਮ ਨਾਲ ਪ੍ਰਣ ਕੀਤਾ ਕਿ ਤੇਰਾ ਜੋ ਵੀ ਅੰਗ ਦੂਸਰੀ ਔਰਤ ਨਾਲ ਲੱਗੇਗਾ ਉਹ ਮੈਂ ਕੱਟ ਦਿਆਂਗੀ। ਉਸ ਨੂੰ ਪੂਰਾ ਕਰਨ ਲਈ ਇਬਰਾਹੀਮ ਨੂੰ ਕਹਿਣ ਲੱਗੀ ਕਿ ਜੋ ਜੋ ਅੰਗ ਤੁਹਾਡਾ ਦੂਸਰੀ ਔਰਤ ਨਾਲ ਲੱਗਿਆ ਹੈ, ਉੱਥੋਂ ਉੱਥੋਂ ਮੈਂ ਤੁਹਾਡੇ ਸਰੀਰ ਦੇ ਰੋਮ ਕੱਟ ਦਿਆਂਗੀ। ਅਰਥਾਤ ਪ੍ਰਣ ਨੂੰ ਪੂਰਾ ਕਰਨ ਲਈ ਸਿਰ ਕਲਮ ਕਰਨ ਦੀ ਥਾਂ ਸਿਰ ਦੇ ਵਾਲ ਕੱਟ ਦਿੱਤੇ, ਹੋਠਾਂ ਦੀ ਥਾਂ ਮੁੱਛਾਂ ਕੱਢ ਦਿੱਤੀਆਂ, ਛਾਤੀ ਦੇ ਵਾਲ ਤੇ ਇੰਦਰੀ ਦੀ ਥਾਂ ਇੰਦਰੀ ਦਾ ਮਾਸ ਕੱਢ ਦਿੱਤਾ ਆਦਿ। ਇਸ ਪ੍ਰਕਾਰ ਉਸਨੇ ਆਪ ਸੁੰਨਤ ਕਰਵਾਈ ਅਤੇ ਆਪਣੀ ਵੰਸ਼ ਵਿੱਚ ਇਸ ਦਾ ਪ੍ਰਚਾਰ ਜਾਰੀ ਕੀਤਾ। ਉਸ ਵੇਲੇ ਇਬਰਾਹੀਮ ਦੀ ਆਯੂ 99 ਸਾਲ ਦੀ ਸੀ। ਸਾਰੀ ਉਮਰ ਇਸ ਦੀ 175 ਸਾਲ ਦੀ ਸੀ। ਸੋ ਦੂਸਰੀ ਇਬਰਾਹੀਮ ਦੀ ਸਾਖੀ ਇਉਂ ਵੀ ਆਉਂਦੀ ਹੈ ਕਿ ਇਬਰਾਹੀਮ ਪੈਗੰਬਰ ਦੀ ਪਹਿਲੀ ਪਤਨੀ ਸਾਰਾ ਨਾਮੇ ਸੀ। ਜਦੋਂ ਇੱਕ ਦਿਨ ਇਬਰਾਹੀਮ ਜੰਗਲ ਵਿੱਚ ਘੁੰਮਣ ਲਈ ਗਿਆ ਤਾਂ ਜੰਗਲ ਵਿੱਚ ਇਸ ਨੂੰ ਇੱਕ ਅਪਸਰਾ ਮਿਲੀ, ਜਿਸ ਨੂੰ ਸਰਾਪ ਹੋਣੇ ਕਰਕੇ ਮਾਤਲੋਕ ਵਿੱਚ ਆਉਣਾ ਪਿਆ, ਜੋ ਜੰਗਲ ਵਿੱਚ ਬੈਠੀ ਰੋ ਰਹੀ ਸੀ। ਅਪਸਰਾ ਨੂੰ ਰੋਂਦਿਆਂ ਵੇਖ ਕੇ ਇਬਰਾਹੀਮ ਕਹਿਣ ਲੱਗਾ, ਕੀ ਗੱਲ ਹੈ, ਤੂੰ ਰੋ ਕਿਉਂ ਰਹੀ ਹੈ? ਤਾਂ ਉਸਨੇ ਆਪਣੀ ਸਾਰੀ ਵਾਰਤਾ ਸੁਣਾਈ। ਮੈਂ ਇਉਂ ਅਪਸਰਾ ਸੀ, ਮੈਨੂੰ ਸਰਾਪ ਹੋਣੇ ਕਰਕੇ ਇੱਥੇ ਮਾਤਲੋਕ ਵਿੱਚ ਆਉਣਾ ਪਿਆ। ਇਬਰਾਹੀਮ ਨੇ ਸੁੰਦਰ ਰੰਗ ਰੂਪ ਵੇਖ ਕੇ ਕਿਹਾ, ਤੂੰ ਮੇਰੀ ਬੀਵੀ ਬਣ ਜਾ ਤੇ ਜੋ ਤੈਨੂੰ ਪਦਾਰਥ ਦੀ ਲੋੜ ਉਹ ਮੈਂ ਦੇ ਦਿਆਂਗਾ। ਤਾਂ ਅਪਸਰਾ ਕਹਿਣ ਲੱਗੀ ਕਿ ਤੇਰੇ ਘਰ ਤਾਂ ਪਹਿਲਾਂ ਹੀ ਇਸਤਰੀ ਹੈ, ਪਹਿਲਾਂ ਉਸ ਨੂੰ ਤਲਾਕ ਦੇ, ਫਿਰ ਮੈਂ ਤੇਰੇ ਘਰ ਆ ਕੇ ਵਸਾਂਗੀ। ਤੇ ਦੂਸਰੀ ਗੱਲ ਇਹ ਹੈ, ਜਿਸ ਦਿਨ ਤੂੰ ਉਸ ਨੂੰ ਵਾਪਸ ਲੈ ਆਂਦਾ ਤਾਂ ਮੈਂ ਤੈਨੂੰ ਜਿਸ ਪ੍ਰਕਾਰ ਚਾਹਾਂਗੀ ਉਸੇ ਤਰ੍ਹਾਂ ਦਾ ਦੰਡ ਦਿਆਂਗੀ। ਇਬਰਾਹੀਮ ਨੇ ਅਪਸਰਾ ਦੇ ਮੋਹ ਅਧੀਨ ਹੋ ਕੇ ਸਾਰੀਆਂ ਸ਼ਰਤਾਂ ਮੰਨ ਲਈਆਂ।
ਅਤੇ ਆਪਣੀ ਪਹਿਲੀ ਇਸਤਰੀ ਨੂੰ ਉਸਦੇ ਮਾਤਾ ਪਿਤਾ ਦੇ ਕੋਲ ਪੇਕੇ ਘਰ ਵਿੱਚ ਭੇਜ ਦਿੱਤਾ ਅਤੇ ਅਪਸਰਾ ਇਬਰਾਹੀਮ ਦੇ ਘਰ ਰਹਿਣ ਲੱਗ ਪਈ। ਕੁਝ ਸਮੇਂ ਬਾਅਦ ਇਬਰਾਹੀਮ ਦਾ ਇੱਕ ਮੁਰੀਦ ਆਪਣੇ ਪੁੱਤਰ ਨੂੰ ਇਬਰਾਹੀਮ ਦੇ ਪਾਸ ਲਿਆ ਕੇ ਕਹਿਣ ਲੱਗਾ, ਪੈਗੰਬਰ ਸਾਹਿਬ, ਮੇਰੇ ਪੁੱਤਰ ਨੂੰ ਸਮਝਾਓ, ਇਹ ਆਪਣੀ ਇਸਤਰੀ ਨੂੰ ਘਰ ਨਹੀਂ ਲਿਆਉਂਦਾ। ਤਾਂ ਪੈਗੰਬਰ ਇਬਰਾਹੀਮ ਨੇ ਕਿਹਾ, ਹੇ ਕਾਕਾ, ਤੇਰੇ ਲਈ ਇਹ ਯੋਗ ਨਹੀਂ ਹੈ, ਤੂੰ ਆਪਣੀ ਇਸਤਰੀ ਨੂੰ ਕਿਉਂ ਛੱਡਿਆ ਹੈ? ਉਸ ਨੂੰ ਆਪਣੇ ਘਰ ਲਿਆ। ਤਾਂ ਉਸ ਮੁਰੀਦ ਦੇ ਬੇਟੇ ਨੇ ਅੱਗੋਂ ਕਿਹਾ ਕਿ ਪੈਗੰਬਰ ਸਾਹਿਬ, ਤੁਸੀਂ ਕਿਉਂ ਛੱਡੀ ਬੈਠੇ ਹੋ? ਪਹਿਲਾਂ ਆਪਣੀ ਇਸਤਰੀ ਨੂੰ ਲਿਆਓ, ਪਿੱਛੋਂ ਮੈਨੂੰ ਉਪਦੇਸ਼ ਦਿਓ। ਜਦ ਇਤਨੀ ਗੱਲ ਸੁਣੀ ਤਾਂ ਪੈਗੰਬਰ ਸ਼ਰਮਿੰਦਾ ਹੋ ਗਿਆ ਤੇ ਕਹਿਣ ਲੱਗਾ, ਮੈਂ ਆਪਣੀ ਇਸਤਰੀ ਨੂੰ ਲਿਆਉਂਦਾ ਹਾਂ ਤੇ ਤੂੰ ਵੀ ਆਪਣੀ ਇਸਤਰੀ ਨੂੰ ਲਿਆ। ਜਦੋਂ ਇਸ ਦੀ ਦੂਸਰੀ ਇਸਤਰੀ ਅਪਸਰਾ ਨੂੰ ਪਤਾ ਲੱਗਿਆ ਤਾਂ ਉਸਨੇ ਕਿਹਾ ਕਿ ਮੈਂ ਤੈਨੂੰ ਦੰਡ ਦੇਵਾਂਗੀ। ਤਾਂ ਇਬਰਾਹੀਮ ਪੈਗੰਬਰ ਨੇ ਕਿਹਾ ਕਿ ਜਿੰਦਾ ਵੀ ਰਹਿਣ ਦੇ ਅਤੇ ਆਪਣਾ ਦੰਡ ਵੀ ਦੇ ਦੇ। ਉਸ ਵੇਲੇ ਸਿਰ ਦੇ ਵਾਲ, ਛਾਤੀ ਦੇ ਵਾਲ, ਖੁੱਲ੍ਹ ਪਜਾਮਾ ਭਾਵ ਗਰਾਹਾ ਜਿਹਾ ਪਵਾ ਦਿੱਤਾ, ਖੁੱਲ੍ਹੀਆਂ ਬਾਹਾਂ ਵਾਲਾ ਕੁੜਤਾ ਪਵਾ ਦਿੱਤਾ ਤੇ ਸੁੰਨਤ ਕਰ ਦਿੱਤੀ ਇਤਿਆਦਿ। ਜਦੋਂ ਇਉਂ ਦੰਡ ਦਿੱਤਾ ਤਾਂ ਸ਼ਰਮ ਦੇ ਮਾਰਿਆ ਇਬਰਾਹੀਮ 40 ਦਿਨ ਅੰਦਰ ਹੀ ਬੈਠੇ ਰਹੇ। ਜਦੋਂ 40 ਦਿਨ ਬਾਅਦ ਰਾਜੀ ਹੋ ਕੇ ਬਾਹਰ ਆਏ ਤਾਂ ਆਪਣੇ ਮੁਰੀਦਾਂ ਨੂੰ ਕਹਿਣ ਲੱਗੇ, ਇਹ ਖੁਦਾ ਨੇ ਸ਼ਰ੍ਹਾ ਦਿੱਤੀ ਹੈ, ਤੁਸੀਂ ਵੀ ਇਉਂ ਕਰਿਆ ਕਰੋ। ਧੰਨ ਗੁਰੂ ਗੋਬਿੰਦ Singh ਮਹਾਰਾਜ ਜੀ ਲਿਖਦੇ ਆ, ਤਿਨ ਪੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਰਾਜਾ। ਇਉਂ ਇਬਰਾਹੀਮ ਨੇ ਸਾਰਿਆਂ ਦੀਆਂ ਸੁੰਨਤਾਂ ਕਰਾ ਦਿੱਤੀਆਂ। ਉਸ ਵੇਲੇ ਸੁੰਨਤ ਦੀ ਰਸਮ ਜਾਰੀ ਹੋਈ। ਕਬੀਰ ਸਾਹਿਬ ਅੱਗੇ ਦੱਸ ਰਹੇ ਆ, ਜੌਰੇ ਖੁਦਾਏ ਮੋਹਿ ਤੁਰਕ ਕਰੇਗਾ, ਆਪਨ ਹੀ ਕਟ ਜਾਈ। ਹੇ ਕਾਜੀ, ਜੇ ਖੁਦਾ ਨੇ ਮੈਨੂੰ ਤੁਰਕ ਮੁਸਲਮਾਨ ਬਣਾਉਣਾ ਕਰਨਾ ਚਾਹਿਆ ਤਦ ਆਪਣੇ ਆਪ ਹੀ ਮੇਰੀ ਇੰਦਰੀ ਕੱਟੀ ਜਾਵੇਗੀ ਜਾਂ ਇੰਦਰੀ ਦਾ ਮਾਸ ਕੱਟਿਆ ਜਾਵੇਗਾ, ਆਪੇ ਹੀ ਸੁੰਨਤ ਹੋ ਜਾਵੇਗੀ। ਜਿਵੇਂ ਪਰਮੇਸ਼ਰ ਨੇ ਨਾਸਾਂ ਦੀਆਂ ਗਲੀਆਂ ਤੇ ਕੰਨਾਂ ਦੇ ਛੇਦ ਰੱਖੇ ਆ ਨਾ, ਇਸੇ ਤਰ੍ਹਾਂ ਇਹ ਵੀ ਆਪੇ ਹੋ ਜਾਵੇਗਾ। ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਐ। ਹਾਂ, ਕਬੀਰ ਸਾਹਿਬ ਆਂਦੇ, ਹੇ ਕਾਜੀ, ਫਿਰ ਸੋਚ, ਜੇਕਰ ਸੁੰਨਤ ਕਰਿਆਂ ਤੁਰਕ ਮੁਸਲਮਾਨ ਹੋਈਦਾ ਤਾਂ ਫਿਰ ਔਰਤ ਇਸਤਰੀ ਦਾ ਕੀ ਕਰੋਗੇ? ਭਾਵ ਉਸ ਦੀ ਸੁੰਨਤ ਕਿਵੇਂ ਕਰੋਗੇ? ਕਿਉਂਕਿ ਉਸ ਦੀ ਸੁੰਨਤ ਹੋ ਹੀ ਨਹੀਂ ਸਕਦੀ। ਅਤੇ ਅਰਧ ਸਰੀਰੀ ਨਾਰ ਨ ਛੋਡੈ, ਤਾਤੇ ਹਿੰਦੂ ਹੀ ਰਹੀਐ।
ਅਰਧੰਗੀ ਜਿਹੜੀ ਧਰਮ ਪਤਨੀ ਆ, ਜੋ ਸਰੀਰ ਦਾ ਅੱਧਾ ਅੰਗ ਹੈ, ਨਾਰ ਇਸਤਰੀ ਨੂੰ ਤੁਸੀਂ ਛੱਡਦੇ ਨਹੀਂ ਹੋ, ਤਾਂ ਇਸ ਕਰਕੇ ਹਰ ਮੁਸਲਮਾਨ ਦੀ ਇਸਤਰੀ ਹਿੰਦੂ ਹੀ ਰਹਿ ਰਹੀ ਆ। ਇਸ ਕਰਕੇ ਤੁਸੀਂ ਮੁਸਲਮਾਨ ਨਹੀਂ ਬਣ ਸਕੇ, ਹਿੰਦੂ ਹੀ ਰਹਿ ਗਏ ਹੋ। ਫਿਰ ਪ੍ਰਸ਼ਨ ਸੀ, ਕਾਜੀ ਕਹਿਣ ਲੱਗਾ, ਕਬੀਰ ਜੀ ਸ਼ਰਾ ਸੁੰਨਤ ਆਦਿ ਗੱਲਾਂ ਇਹ ਸਾਡੀਆਂ ਪੁਸਤਕਾਂ ਕਹਿੰਦੀਆਂ ਹਨ। ਕਬੀਰ ਸਾਹਿਬ ਉੱਤਰ ਦਿੰਦੇ ਆ, ਛਾਡ ਕਤੇਬ ਰਾਮ ਭਜ ਬਉਰੇ, ਜ਼ੁਲਮ ਕਰਤ ਹੈ ਭਾਰੀ। ਹੇ ਬੌਰੇ ਕਮਲੇ ਕਾਜੀ, ਇਹੋ ਜਿਹੀਆਂ ਕਤੇਬ ਕਿਤਾਬਾਂ ਨੂੰ ਤਿਆਗ ਦੇ, ਰਾਮ ਪਰਮੇਸ਼ਰ ਦਾ ਭਜਨ ਸਿਮਰਨ ਕਰ। ਤੂੰ ਇਹਨਾਂ ਕਿਤਾਬਾਂ ਨੂੰ ਪੜ੍ਹ ਕੇ ਭਾਰੀ ਅੱਤਿਆਚਾਰ ਜ਼ੁਲਮ ਕਰ ਰਿਹਾ ਹੈ। ਉਹ ਕਿਤਾਬਾਂ ਪੜ੍ਹਨੀਆਂ ਛੱਡ ਦੇ ਜੋ ਨਾ ਮੁਸਲਿਮ ਲੋਕਾਂ 'ਤੇ ਜ਼ੁਲਮ ਕਰਨਾ ਸਿਖਾਉਂਦੀਆਂ। ਕਬੀਰੈ ਪਕਰੀ ਟੇਕ ਰਾਮ ਕੀ, ਤੁਰਕ ਰਹੇ ਪਚਹਾਰੀ। ਕਬੀਰ ਜੀ ਕਥਨ ਕਰਦੇ ਹਨ ਕਿ ਹੇ ਭਾਈ, ਮੈਂ ਤਾਂ ਕੇਵਲ ਇੱਕ ਰਾਮ ਪਰਮੇਸ਼ਰ ਦੀ ਹੀ ਟੇਕ ਓਟ ਪਕੜੀ ਹੋਈ ਆ। ਇਉਂ ਤੁਰਕ ਮੁਸਲਮਾਨ ਲੋਕ ਤੇ ਕਾਜੀ ਖੱਪ ਖੱਪ ਕੇ ਖੱਚਤ ਹੋ ਕੇ ਅੰਤ ਨੂੰ ਹਾਰੀ ਹਾਰ ਕੇ ਚੱਲੇ ਆ ਰਹੇ। ਆਸਾ। ਕਿਸੇ ਮਿਰਤਕ ਪ੍ਰਾਣੀ ਨੂੰ ਵੇਖ ਕੇ ਕਬੀਰ ਜੀ ਵਿਰਾਗਮਈ ਸ਼ਬਦ ਉਚਾਰਨ ਕਰਦੇ ਆ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਦ ਤੱਕ ਦੀਪਕ ਵਿੱਚ ਤੇਲ, ਮੁਖ ਮੂੰਹ ਵਿੱਚ ਬਾਤੀ ਵੱਟੀ ਪਾਈ ਹੁੰਦੀ, ਉਦੋਂ ਤੱਕ ਦੀਵੇ ਦੇ ਚਾਨਣ ਨਾਲ ਸਾਰਾ ਕੁਝ ਹੀ ਦਿਸਦਾ ਸੁੱਝਦਾ, ਭਾਵ ਹਰ ਕੋਈ ਪਦਾਰਥ ਸੁੱਝਦੇ ਆ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਜਿਸ ਵੇਲੇ ਤੇਲ ਸੜ ਜਾਵੇ, ਬੱਤੀ ਬਲਣੋਂ ਠਹਿਰਾਨੀ ਠਹਿਰ ਜਾਂਦੀ, ਹਟ ਜਾਂਦੀ ਤੇ ਬੁਝ ਜਾਂਦੀ। ਉਸ ਵੇਲੇ ਮੰਦਰ ਮਕਾਨ ਚਾਨਣੇ ਤੋਂ ਸੂਨਾ ਖਾਲੀ ਹੋ ਜਾਂਦਾ, ਚਾਰ ਚੁਫੇਰੇ ਅੰਧੇਰਾ ਹੀ ਹਨੇਰਾ ਹੋ ਜਾਂਦਾ। ਰੇ ਬਉਰੇ ਤੋਹਿ ਘਰੀ ਨ ਰਾਖੈ ਕੋਈ। ਹੇ ਕਮਲੇ ਜੀਵ ਪੁਰਖ, ਪ੍ਰਤੱਖ ਵੇਖ ਲੈ, ਸਰੀਰ ਛੁੱਟਣ ਤੋਂ ਬਾਅਦ ਕਿਸੇ ਨੇ ਵੀ ਤੈਨੂੰ ਘੜੀ ਮਾਤਰ ਵੀ ਨਹੀਂ ਰੱਖਣਾ ਕਰਨਾ। ਤੂੰ RAM ਨਾਮ ਜਪ ਸੋਈ ਰਹਾਉ। ਇਸ ਲਈ ਹੇ ਬਾਵਲੇ ਪੁਰਖ, ਹੁਣ ਜਦ ਤੱਕ ਤੂੰ ਜਿਉਂਦਾ ਹੈ ਉਦੋਂ ਤੱਕ ਉਸ ਰਾਮ ਪਰਮੇਸ਼ਰ ਦਾ ਨਾਮ ਨੂੰ ਜਪਣਾ ਕਰ, ਜਿਸ ਨਾਮ ਦੇ ਜਪਣੇ ਕਰਕੇ ਜੰਮਣ ਮਰਨ ਤੋਂ ਰਹਿਤ ਹੋਈਦਾ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਕਾਕੀ ਮਾਤ ਪਿਤਾ ਕਹੋ ਕਾਕੋ, ਕਵਨ ਪੁਰਖ ਕੀ ਜੋਈ।
ਕਬੀਰ ਸਾਹਿਬ ਫਰਮਾਉਂਦੇ, ਉਸ ਵੇਲੇ ਦੱਸੋ ਕੌਣ ਕਿਸੇ ਦੀ ਮਾਂ ਤੇ ਕੌਣ ਕਿਸੇ ਦਾ ਕੋਈ ਪਿਓ ਰਹਿ ਜਾਂਦਾ, ਕੌਣ ਕਿਸੇ ਪੁਰਖ ਦੀ ਜੋਈ ਇਸਤਰੀ ਰਹਿ ਜਾਂਦੀ ਜੋ ਵਿਆਹ ਕੇ ਲਿਆਂਦੀ ਹੁੰਦੀ ਆ। ਘਟ ਫੂਟੇ ਕੋ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਜਿਸ ਵੇਲੇ ਘਟ ਸਰੀਰ ਰੂਪੀ ਘੜਾ ਫੁੱਟਦਾ ਟੁੱਟ ਜਾਂਦਾ, ਨਾਸ ਹੋ ਜਾਂਦਾ, ਜਦੋਂ ਸਥੂਲ ਸਰੀਰ ਨਾਲੋਂ ਸੂਖਮ ਸਰੀਰ ਫੁੱਟ ਕੇ ਵੱਖਰਾ ਹੋ ਜਾਂਦਾ, ਤਾਂ ਉਦੋਂ ਕੋਈ ਮੁਰਦੇ ਦੀ ਬਾਤ ਗੱਲਬਾਤ ਵੀ ਨਹੀਂ ਪੁੱਛਦਾ। ਉਦੋਂ ਕੋਈ ਮ੍ਰਿਤਕ ਦੇ ਸੁੱਖ ਆਨੰਦ ਦੀ ਗੱਲ ਨਹੀਂ ਪੁੱਛਦਾ ਕਿ ਭਲਾ ਮੁਰਦਾ ਠੀਕ ਆ ਕਿ ਜਾਂ ਨਹੀਂ। ਕੋਈ ਪੁੱਛਦਾ ਤੂੰ ਸਿਹਤ ਤੇਰੀ ਕਿਵੇਂ ਆ? ਕਦੇ ਮੁਰਦੇ ਨੂੰ ਵੀ ਕਿਸੇ ਨੇ ਪੁੱਛੀ ਇਹ ਗੱਲ ਵੀ ਤੂੰ ਬਿਮਾਰ ਹੈ ਕਿ ਠੀਕ ਹੈ? ਭਾਵ ਕੋਈ ਬਾਤ ਨਹੀਂ ਪੁੱਛਦਾ। ਸਾਰੇ ਇਹੋ ਕਹਿੰਦੇ ਕੱਢੋ ਕੱਢੋ, ਭਾਵ ਇਹਨੂੰ ਛੇਤੀ ਕਰੋ। ਸਾਰੇ ਕਹਿੰਦੇ ਕਿ ਮੁਰਦੇ ਨੂੰ ਜਲਦੀ ਸਿਵਿਆਂ ਜਾਂ ਕਬਰਾਂ ਵੱਲ ਕੱਢੋ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਦੇਹੁਰੀ ਦਲੀਜ 'ਤੇ ਬੈਠੀ ਮਾਂ ਰੋਂਦੀ ਹੈ ਤੇ ਖਟੀਆ ਸੀੜ੍ਹੀ ਮੰਜੀ ਮੁਰਦੇ ਚੁੱਕਣ ਵਾਲੀ ਅਰਥੀ ਉੱਪਰ ਮੁਰਦੇ ਨੂੰ ਰੱਖ ਕੇ ਭਾਈ ਭਰਾ ਮਸਾਣ ਭੂਮਿਕਾ ਨੂੰ ਲੈ ਚੱਲੇ ਗਏ। ਜੋ ਸਾਰੀ ਜ਼ਿੰਦਗੀ ਖੱਟੀ ਸੀ ਉਹ ਮਰਨ ਤੋਂ ਬਾਅਦ ਭਰਾ ਵੰਡ ਕੇ ਲੈ ਜਾਂਦੇ, ਭਾਵ ਆਪੋ ਆਪਣੀ ਹਿੱਸੇ ਦੀ ਜਾਇਦਾਦ ਵੰਡ ਲੈਂਦੇ। ਸੋ ਪੂਰਬ ਦੇ ਵਿੱਚ ਰਿਵਾਜ ਸੀ ਕਿ ਔਰਤਾਂ ਦੇਹਲੀ ਤੋਂ ਅੱਗੇ ਮੁਰਦਿਆਂ ਨਾਲ ਨਹੀਂ ਜਾਂਦੀਆਂ ਸਨ। ਲਟ ਛਿਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਈ। ਤਿਰਿਆ ਇਸਤਰੀ ਲਟ ਕੇਸਾਂ ਦੀਆਂ ਜਟਾਂ ਭਾਵ ਕੇਸ ਛਿਟਕਾਏ ਖੋਲ੍ਹ ਕੇ ਰੁਦਨ ਕਰਦੀ ਰੋਂਦੀ ਆ, ਪਿੱਟ ਸਿਆਪੇ ਕਰਦੀ ਆ। ਪਤੀ ਨਾਲੋਂ ਸਰੀਰਕ ਸੰਬੰਧ ਟੁੱਟ ਗਏ ਹਨ। ਇਉਂ ਛਾਇਆ ਵਤ ਨਾਲ ਰਹਿਣ ਵਾਲੀ ਇਸਤਰੀ ਵੀ ਸਾਥ ਨਹੀਂ ਦਿੰਦੀ, ਨਾ ਹੀ ਕੋਈ ਸੰਬੰਧੀ ਸਾਥ ਦਿੰਦਾ। ਅੱਗੇ ਤਾਂ ਹੰਸ ਜੀਵ ਆਤਮਾ ਰੂਹ ਇਕੱਲਾ ਹੀ ਪਰਲੋਕ ਨੂੰ ਜਾਂਦਾ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਕਬੀਰ ਜੀ ਕਥਨ ਕਰਦੇ ਆ, ਰੇ ਤੋਂ ਭਾਵ ਹੇ ਸੰਤੋ, ਸ਼ਾਂਤ ਆਤਮਾ ਵਾਲੇ ਪੁਰਖੋ, ਸੁਣਨਾ ਕਰੋ। ਜੰਮਣ ਮਰਨ ਦੇ ਡਰ ਤਾਈ ਨੂੰ ਦੇਣ ਵਾਲਾ ਸੰਸਾਰ ਸਾਗਰ ਸਮੁੰਦਰ ਨਿਆਈ ਲੱਗ ਰਿਹਾ। ਭੈਦਾਇਕ ਸੰਸਾਰ ਵਿੱਚ ਫਸੇ ਰਹਿਣ ਕਰਕੇ ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਦੋ ਤੁਕੇ। ਇਸ ਬੰਦੇ ਜੀਵ ਦੇ ਸਿਰ ਉੱਤੇ ਜਮ ਦਾ ਵਾਰ-ਵਾਰ ਜ਼ੁਲਮ ਅਤਿਆਚਾਰ ਹੀ ਹੁੰਦਾ ਰਹਿੰਦਾ, ਕਿਉਂਕਿ ਜੀਵ ਦੇ ਕੀਤੇ ਮਾੜੇ ਕਰਮਾਂ ਕਰਕੇ waheguru ਦਾ ਭੇਜਿਆ ਜਮ ਹਟਦਾ ਨਹੀਂ। ਹੇ ਗੁਸਾਈ ਮਾਲਕ ਪਰਮੇਸ਼ਰ, ਜਮ ਮਗਰੋਂ ਹਟਦਾ ਹੀ ਨਹੀਂ। ਦੋ ਤੁਕੇ। ਦੋ ਤੁਕੇ ਤੋਂ ਭਾਵ ਦੋ ਤੁਕਾਂ ਵਾਲੇ ਕਬੀਰ ਸਾਹਿਬ ਜੀ ਦੇ 9 ਸ਼ਬਦ ਇੱਥੋਂ ਤੱਕ ਆ ਚੁੱਕੇ ਹਨ। Waheguru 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 waheguru.
Waheguru, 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।